ਉਹਨੇ ਪਿੰਡਿਕ ਘਟਨਾ ਵਾਪਰੀ ਹੈ ਕੀ ਇਹ ਪੂਰਾ ਮਾਮਲਾ ਜੀ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਇਹਦੇ ਵਿੱਚ ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ son of ਦਰਸ਼ਨ ਸਿੰਘ ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ ਇਹਦੇ ਖੇਤੀਬਾੜੀ ਦਾ ਜਿਹੜਾ ਹੈਗਾ ਕੰਮ ਕਰਦਾ ਇਹਦੀ ਪਿੰਡ ਦੇ ਵਿੱਚ ਹੀ ਜਿਹੜੇ ਕੁਸ਼ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸੁਖਰਾਜ ਸਿੰਘ ਨੂੰ ਛਾਰ ਪਿੰਜਰੀ ਸੀਗੀਆਂ ਉਹਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ ਸਿਰ ਦੇ ਵਿੱਚ ਵੀ ਛਾਰ ਪਿੰਜਰੀ ਸੀਗੀਆਂ ਤਲਵਾਰਾਂ ਤੇ ਜਿਹੜੇ ਗੰਡਾਸੇ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ ਜਿੱਥੇ ਡੂਰਿੰਗ ਟ੍ਰੀਟਮੈਂਟ ਜਿਹੜੀ ਸੁਖਰਾਜ ਸਿੰਘ ਦੀ ਡੈਥ ਹੋ ਗਈ ਸੀਗੀ ਹੁਣ ਥਾਲਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ 103 ਬੀ ਐਨ ਐਸ ਐਸ ਦੇ ਵਿੱਚ ਅਸੀਂ ਮਕਦਮਾ ਦਰਜ ਕਰਕੇ ਇਸ ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀਆਈਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਫਤਾਰੀ ਕਰਨ ਵਾਸਤੇ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਾਵਾਂਗੇ ਦੋਸ਼ੀਆਂ ਦੀ ਅਸੀਂ ਆਈਡੈਂਟੀਫਿਕੇਸ਼ਨ ਕਰ ਲਈ ਹੈ ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਦੇ ਨਾਲ ਉਹਦੇ ਪਿੰਡ ਦੇ ਬੰਦੇ ਜਿਹੜੇ ਤਿੰਨ ਹੋਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋ ਗਈ ਹੈ ਕੁੱਲ ਜਿਹੜੇ 5-6 ਦੇ ਕਰੀਬ ਜਿਹੜੇ ਬੰਦੇ ਸੀਗੇ ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ ਤਕਰੀਬਨ 2 ਵਜੇ ਦੇ ਕਰੀਬ ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਬਾਜ਼ ਲੈਣ ਗਿਆ ਸੀਗਾ ਆਪਣੇ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਟੇਂਡਾ ਦੇ ਵਿੱਚ ਇਹਦੀ ਡੈਥ ਹੋ ਗਈ ਸਰਕਾਰਨ ਕੀ ਰਹੇ ਇਸ ਘਟਨਾ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਕਾਲਜ ਦੇ ਨਾਲ ਪਹਿਲਾਂ ਵੀ ਕਿਸੇ ਗੱਲ ਨੂੰ ਲੈ ਕੇ ਟਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ ਉਸੇ ਰੰਜਿਸ਼ ਦੇ ਤਹਿਤ ਹੀ ਕਾਲਾ ਸਿੰਘ ਦੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ ਸਰ ਕਾਲਾ ਸਿੰਘ ਦਾ ਬਿਸ਼ੁਰਕੜ ਵੀ ਕਿਹੋ ਜਿਹਾ ਇਦੇ ਉੱਪਰ ਪਹਿਲਾਂ ਵੀ ਆਈ ਥਿੰਕ ਇਹ ਕ੍ਰਿਮੀਨਲ ਵਿਸ਼ੋਕੜ ਹੈਗਾ ਤੇ ਜਿਹੜਾ ਇਹਦੇ ਅਸੀਂ ਘਰ ਰੇਡ ਕੀਤੀ ਸੀਗੀ ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਅਸੀਂ ਇਹਨਾਂ ਨੂੰ ਗ੍ਰਫਤਾਰ ਵੀ ਕਰ ਲਵਾਂਗੇ ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ ਹੈ ਇਹਦੇ ਵਿੱਚ ਕੋਈ ਵੈਪਨ ਦਾ ਨਹੀਂ ਯੂਜ਼ ਕੀਤਾ ਗਿਆ ਸਿਰਫ ਤੇਜ਼ ਦਰ ਤਿਆਰੀ ਹੈ ਇਹਨਾਂ ਨੇ ਤੇਜ਼ ਦਰ ਤਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ ਪਰ ਨਾਲ ਜਿਹੜਾ 32 ਬੋਰ ਦਾ ਇੱਕ ਵੈਪਨ ਸੀਗਾ ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਬਟ ਉਹਦੇ ਜਿਹੜੇ ਰੌਂਡ ਫਾਇਰ ਨਹੀਂ ਹੋਇਆ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਫਿਰ ਜਿਹੜੇ ਵੈਪਨ ਦੂਜੇ ਸੀਗੇ ਤਲਵਾਰਾਂ ਦੇ ਨਾਲ ਉਹਦੇ ਸੱਟਾਂ ਮਾਰਤੀ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਚਾਰਤਾ ਸੀ ਆਇਡੈਂਟੀਫਾਈ ਕਰ ਲਏ ਨੇ ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ 5-6 ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਥੈਂਕ ਯੂ